کیا، ਆਪਣੇ ਗਰੁੱਪ ਨਾਲ ਜੁਆਇਨ ਕਰ ਲਿਆ। ਕਰ ਕੇ ਗੁਰਮੀਤ ਬਾਵਾ ਦੀ ਕੁੜੀ ਲਾਚੀ ਬਾਵਾ ਕੋਲ ਭੇਜ ਤਾ, ਸਿੱਖਣ ਲੱਗ ਗਿਆ। ਫਿਰ ਅਸੀਂ ਬਾਦਲ ਸਾਹਿਬ ਦੇ ਪਿੰਡ ਗਏ, ਉੱਥੇ ਸਾਡੇ ਨਾਲ ਚੱਲ ਕੇ ਆਇਆ। 2009 ਦੀ ਗੱਲ ਜੇ। 2014 ਚ ਉਹਨਾਂ ਦੀ ਮਹਿਫਲਾਂ ਮੁਹਫਲਾਂ ਕਰਾਉਣ ਲੱਗ ਪਏ। 2016 ਚ ਉਹਨਾਂ ਨੂੰ ਅਵਤਾਰ ਲਾ ਕੇ ਉਹਨਾਂ ਨੇ ਅਮਰੀਕਾ ਬਾਉਂਡ ਕਰ ਲਿਆ। ਲੋਪੋਕੇ ਬ੍ਰਦਰਜ਼ ਉਹਨਾਂ ਦਾ ਨਾਂ ਹੈ, ਯੂਟਿਊਬ ਤੇ ਤੁਸੀਂ ਸੁਣੋ।
ਅੱਛਾ।
ਇੱਥੇ ਰਹਿੰਦੇ ਆ ਉਹ।
ਅੱਛਾ।
ਇੱਥੇ ਆਉਂਦੇ ਰਹਿੰਦੇ ਬੱਚੇ ਆਪਣੇ।
ਅੱਛੇ ਪ੍ਰੋਗਰਾਮ ਕਰ
ਉਹਨਾਂ ਦਾ ਨਾਮ ਰੱਖਿਆ ਮੈਂ ਲੋਪੋਕੇ ਬ੍ਰਦਰਜ਼, ਤੁਸੀਂ ਕਰੋਗੇ ਨਾ ਲੋਪੋਕੇ ਬ੍ਰਦਰਜ਼?
ਲੈਂਦੇ ਬੁਕਿੰਗ।
ਉਹ ਕਰਦੇ ਨੇ, ਬੜਾ ਵਧੀਆ ਪ੍ਰੋਗਰਾਮ ਕਰਦੇ।
ਇਹ ਤਾਂ ਜੇਹੜੀ ਮੀਡੀਆ ਨਾ ਜੀ, ਇੱਥੇ ਤੁਹਾਨੂੰ ਕਿਸੇ ਦੀ ਪ੍ਰਮੋਸ਼ਨ ਦੀ ਲੋੜ ਨਹੀਂ। ਜਿਹੜਾ ਤੁਹਾਡਾ ਟੈਲੈਂਟ ਹੈ ਨਾ, ਜਦੋਂ ਆ ਗਿਆ, ਇਹਨੇ ਆਪੇ ਹੀ ਚੱਕ ਲੈਣਾ।
ਬਹੁਤ ਵਧੀਆ ਭਾਜੀ ਤੁਸੀਂ, ਬਹੁਤ ਵਧੀਆ ਤੁਸੀਂ।
ਇਹ ਰੈਗੂਲਰਲੀ ਜੋੜ ਲੋੜ ਹੈ ਨਾ।
ਕਰੋ, ਚਾਰ ਲਾਈਨਾਂ ਡੇਲੀ ਉੱਠ ਕੇ ਜਦੋਂ ਤਿਆਰ ਹੋ ਕੇ ਜਾਣ ਲੱਗਦੇ ਹੋ ਜਾਂ ਗੱਡੀ 'ਚ ਜਾ ਰਹੇ, ਇੰਸਟਾਗ੍ਰਾਮ ਦੇ ਉੱਤੇ। ਉਹਨੂੰ ਅਟੈਚ ਕਰ ਲਓ ਫੇਸਬੁੱਕ ਦੇ ਨਾਲ ਪੇਜ ਨੂੰ।
ਹਾਂ, ਉਹਨਾਂ ਨੇ ਜੁੜਿਆ ਹੋਇਆ।
ਜੀ, ਜੀ, ਬਸ ਉਹ ਆਪਣੇ ਆਪ ਹੀ ਹੋ ਜਾਣਾ ਸਾਰਾ।
ਇੱਕ ਤੁਹਾਨੂੰ ਨਾ ਇੱਕ ਵੰਨਗੀ ਸੁਣਾਉਣਾ ਮੈਂ। ਆਂਹਦੇ ਵੀ ਮੂਸੇ ਵਾਲਾ ਵੀ ਗੁਜ਼ਰ ਕੇ ਚਲਾ ਗਿਆ ਉੱਤੇ ਤੇ ਜਗਜੀਤ ਸਿੰਘ ਵੀ ਚਲਾ ਗਿਆ ਉੱਤੇ। ਤੇ ਦੋਵੇਂ ਜਣੇ ਇੱਕ ਦੂਜੇ ਨੂੰ ਕਹਿੰਦੇ ਵੀ ਸੁਣਾ। ਤੇ ਉਹ ਫਿਰ ਜਿਹੜਾ ਜਗਜੀਤ ਵਾਲੀ ਆਵਾਜ਼ ਦੇ ਵਿੱਚ ਮੂਸੇ ਵਾਲੇ ਦਾ ਗੀਤ ਸੁਣਾਉਂਦਾ ਨਾ, ਉਹ ਬਹੁਤ ਪਾਪੂਲਰ ਹੈ।
ਅੱਛਾ। ਹਾਂ। ਹੋ ਜੇ ਫਿਰ ਖੜ੍ਹੇ ਆਂ, ਖੜ੍ਹੇ ਆਂ।
ਕਿੱਡੀ ਵੱਡੀ ਗੱਲ ਹੈ। ਹਾਂਜੀ।
ਕੰਮ ਤੇ ਏਦਾਂ ਮਨ ਚ ਆਇਆ, ਮੈਂ ਕਿਹਾ ਜੇ ਆਹ ਗਾਣਾ ਜੋ ਗਾਉਂਦਾ, ਮੂਸੇ ਵਾਲੇ ਦਾ ਗਾਣਾ, ਉਹ ਸੀ ਨਾ, ਸਿਰ ਉੱਤੋਂ ਲੰਘਣ ਫਲਾਈ ਕਰਕੇ। ਹਾਂ, ਤੇ ਉਹ ਜੋ ਜਗਜੀਤ ਸਿੰਘ ਨੂੰ ਮੌਕਾ ਮਿਲਦਾ, ਉਹ ਕਿੱਦਾਂ ਗਾਉਂਦੇ ਉਹ ਆਪਣੇ ਸਟਾਈਲ। ਠੀਕ ਆ।
ਤੂੰ ਗੱਭਰੂ ਨੂੰ ਮੰਨ ਜਾਂ ਨਾ ਮੰਨ ਅੱਲ੍ਹੜੇ, ਅੱਖ 12 ਗੇਜ ਸ਼ਾਟਗਨ ਅੱਲ੍ਹੜੇ, ਦਿਲਾਂ ਤੇ ਨਿਸ਼ਾਨੇ ਸਿੱਧੇ ਮਾਰਦੀ ਆ, ਦਿਲਾਂ ਤੇ ਨਿਸ਼ਾਨੇ ਸਿੱਧੇ ਮਾਰਦੀ ਆ, ਸਿਰ ਉੱਤੋਂ ਲੰਘਣ ਫਲਾਈ ਕਰ ਕੇ। ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਸਿਰ ਉੱਤੋਂ ਲੰਘਣ ਫਲਾਈ ਕਰ ਕੇ।
ਗਜ਼ਲ ਟਾਈਪ।
ਦੁੱਕੀ ਤਿੱਕੀ ਪੂਰੀ ਠੋਕ ਠੋਕ ਰੱਖਦਾ, ਦੁੱਕੀ ਤਿੱਕੀ ਪੂਰੀ ਠੋਕ ਠੋਕ ਰੱਖਦਾ, ਡੇਂਜਰ ਤੇ ਜਾਨ ਲੇਵਾ ਸ਼ੌਕ ਰੱਖਦਾ। ਦੂਰੀ ਫੁੱਟ ਦੀ ਬਣਾ ਕੇ ਹੈ ਮੰਡੀਰ ਖੜ੍ਹਦੀ, ਡੱਬ ਵਿੱਚ ਭਰ ਕੇ ਗਲੌਕ ਰੱਖਦਾ, ਸਿਰ ਉੱਤੋਂ ਲੰਘਣ ਫਲਾਈ ਕਰ ਕੇ।
ਕਿਆ ਬਾਤ ਹੈ। ਬਹੁਤ ਵਧੀਆ।
ਸਰਦੂਲ ਸਿਕੰਦਰ ਯਾਦ ਕਰਾਤਾ, ਰੋਡਵੇਜ਼ ਦੀ ਲਾਰੀ। ਰੋਡਵੇਜ਼ ਦੀ ਲਾਰੀ ਯਾਦ ਕਰਾਤਾ ਤੁਸੀਂ ਅੱਜ।
ਬਹੁਤ ਵਧੀਆ।
ਹਾਂਜੀ। ਸੋਹਣੀ ਆਵਾਜ਼, ਬਹੁਤ ਕਮਾਲ ਦੀ ਹੈ। ਹਾਂ, ਜਿਹੜੀ ਇਹਨਾਂ ਨੇ ਗੱਲ ਕੀਤੀ ਹੈ ਨਾ, ਆਪਣੇ ਇੰਸਟਾਗ੍ਰਾਮ ਤੇ ਭਾਵੇਂ ਰੋਜ਼
ہاں جی، ہاں جی، میں کردا کوشش کردا۔
میں لکھن ہٹ گیا سیگا تے سکیرت تے منڈ تے انند جی تے شام نوں اسیں بیٹھے اونج ای، تے مینوں کہندا، "جوگندر یار، تینوں بڑا چر ہو گیا، توں نواں زمانہ نوں بھیجدا نہیں گا۔" میں کہیا، "یار، کی لکھنا؟" میں کہیا، مطلب کی، اوہ مینوں منڈ پے گیا۔ کہندا، "یار، توں کسے لئی کیوں لکھنا؟ توں اپنے لئی لکھ۔ توں کسے لئی کجھ نہ لکھ، توں اپنے لئی لکھ۔"
اپنے، صحیح گل۔
میں لکھن لگیا، اوس لکھن چوں ہی آہ جٹ مکینک نکلی آ، اوس لکھن چوں ہی فیس بک دا مدعا نکلیا۔ ہاں، اینا جے میں کہواں، اینا میں مٹیریل لکھ چکیا، ایڈا وڈا گرنتھ چھپ سکدا ہن تک دی زندگی چ۔
نہیں، نہیں۔
صرف اپنے لئی، تسیں کسے لئی نہ کرو، اپنے لئی کرو۔
نہیں، ضرور جی، کردے ہاں کوشش۔
اپنے آپ لوکاں لئی ہو جانا۔
تہانوں تاں رب نے اینا کجھ دتا، اینا اینا سہپن، اینا سارا کجھ، ٹیلنٹ تے سارا کجھ، اینی آواز تے خوبصورت۔
ہاں، نہیں، نہیں، ایہہ تاں نالے جی ساڈی خانسامیاں دی بھاشا چ تاں ایہہ ہوندا نا وی جیہڑے کلاکار لوک ہوندے آ، ایہہ گھاہ پھوس نہیں ہوندے، ایہہ جیرے ہوندے آ۔
جیرے۔
ایہہ مگھاں ہوندیاں، ایہہ ہری لاچی ہوندی اے، کالیاں لاچیاں ہوندیاں۔ قدرت دے وچ اینی بوٹی اے، پر مصالحے تاں فیر ست اٹھ ہی ہوندے آ۔
تہانوں وی لے جانا ایہدے وچ فیر۔ تسیں ہن بولو۔
ہاں جی، ہاں جی۔
ایدھر آؤ تھوڑے جیہے۔ ہن بولو، کی ہوندے نیں کلاکار؟ مگھاں، جیرے۔
ہاں جی، ہاں جی۔ کلاکار ہردیپ جی گھاہ پھوس نہیں ہوندا جی۔
ہاں جی۔
ساری کائنات دے وچ کنے بوٹے اگدے آ، پھلاں والے بوٹے ہوندے آ جیہڑے، مطلب کہ کلاکار تاں فیر جیرا ہوندا نا، کلاکار دھنیا ہوندا، کلاکار مگھاں ہوندیاں، کلاکار نگ ہوندے آ، مگھ ہوندے آ کلاکار۔ یعنی ایوں لا لو وی تسیں کلاکار ایہہ جیہڑے آ، ایہہ ساری کائنات دے ਲੋਕਾਂ ਦੇ ਮਸਾਲੇ ਹੁੰਦੇ ਆ۔
thank you بھا جی۔ بس تہاڈے آؤن نال سارے مصالحیاں دا سواد آ گیا۔
Thank you. مہربانی۔
اوہ کی بولی سی تسیں اک، اوہ لائیے گٹے تے؟
نہیں، گل لائیے گٹے، ہاں۔ کوئی سروں سر پٹے۔
کوئی سروں سر پٹے۔